ਫਿਲੌਰ ਦੇ ਪੈਂਦੇ ਮੁਹੱਲਾ ਮਥੁਰਾਪੁਰੀ ਵਿੱਚ ਇੱਕ ਬੰਦ ਘਰ ਰਾਤ ਨੂੰ ਬੜੀ ਚਲਾਕੀ ਨਾਲ ਜਿੰਦਾ ਭੰਨ ਕੇ ਅੰਦਰ ਵੜ ਕੇ ਸੋਨੇ ਦੇ ਕਈ ਕੀਮਤੀ ਗਹਿਣੇ, ਚਾਂਦੀ, ਦੋ ਲੱਖ ਚਾਲੀ ਹਜ਼ਾਰ ਕੈਸ਼ ਚੋਰ ਚੋਰੀ ਕਰਕੇ ਫਰਾਰ। ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਰਮਨਦੀਪ ਸਿੰਘ ਰਮਣਾ ਵਾਸੀ ਰਸੂਲਪੁਰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਕੋਲ ਇੱਕ ਸੌ ਬੱਤੀ ਗ੍ਰਾਮ ਸੋਨਾ ਅਤੇ ਇੱਕ ਸੌ ਤਰੇਹਠ ਗ੍ਰਾਮ ਚਾਂਦੀ ਅਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਕੈਸ਼ ਬਰਾਮਦ ਕੀਤਾ। ਫਿਲੌਰ ਥਾਣੇ ਦੇ ਐਸਐਚਓ ਸੁਖਦੇਵ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਰੀ ਦਾ ਸਾਰਾ ਮਾਲ ਉਸ ਚੋਰ ਕੋਲੋਂ ਬਰਾਮਦ ਕਰ ਲਿਆ ਗਿਆ ਹੈ। ਮੁਕੱਦਮਾ ਨੰਬਰ ਇੱਕ ਸੌ ਅਠਾਸੀ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਸਰ, ਲਾਗੇ ਫਿਲੌਰ ਇੱਕ ਰਾਤ ਨੂੰ ਚੋਰੀ ਹੋਈ ਸੀਗੀ, ਕੀ ਲੱਗਦਾ ਕਿ ਕੀ ਬਰਾਮਦ ਕੀਤਾ ਵਿਅਕਤੀ, ਕੀ ਨਾ ਪਤਾ ਆ?
ਇਹ ਫਿਲੌਰ ਸ਼ਹਿਰ ਦੇ ਵਿੱਚ ਮਥੁਰਾਪੁਰੀ ਮੁਹੱਲੇ ਦੇ ਵਿੱਚ ਮਨਜੀਤ ਕੌਰ ਵਾਈਫ ਆਫ ਰਘਵੀਰ ਸਿੰਘ ਮਥੁਰਾਪੁਰੀ ਦੇ ਘਰ ਜੋ ਚੋਰੀ ਹੋਈ ਸੀ, ਉਸ ਦੇ ਸੰਬੰਧ ਵਿੱਚ ਅਸੀਂ ਟੀਵੀ
ਹੂੰ
ਸੀਸੀਟੀਵੀ ਦੇ ਜ਼ਰੀਏ ਚੋਰ ਨੂੰ ਟਰੇਸ ਕੀਤਾ, ਜਿਸ ਦਾ ਨਾਮ ਰਮਨਦੀਪ ਸਿੰਘ ਉਰਫ ਰਮਨਾ ਸਨ of ਨਾਰਸੀ ਦਾਸ ਵਾਸੀ ਰਸੂਲਪੁਰ, ਥਾਣਾ ਫਿਲੌਰ, ਜਿਸ ਨੇ ਦੌਰਾਨੇ ਪੁੱਛਗਿੱਛ ਜੋ ਚੋਰੀ ਕੀਤਾ ਹੋਇਆ ਸੋਨਾ, ਜਿਸ ਵਿੱਚ ਇੱਕ ਸੌ ਬੱਤੀ ਗ੍ਰਾਮ ਸੋਨਾ ਤੇ ਦੋ ਲੱਖ ਚਾਲੀ ਹਜ਼ਾਰ ਰੁਪਇਆ ਜੋ ਉਸਨੇ ਸੋਨਾ ਵੇਚਿਆ ਸੀ, ਉਹ ਵੀ ਉਹਦੇ ਕੋਲੋਂ ਬਰਾਮਦ ਕੀਤਾ ਗਿਆ, ਜਿਸ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਾਸੀ ਮਿਤੀ ਨੌ ਸੱਤ ਚੌਵੀ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ, ਕਿਉਂਕਿ ਇਹ ਜੋ ਘਟਨਾ ਦੀ ਮਿਤੀ ਉਨੱਤੀ ਛੇ ਦੀ ਸੀ, ਜੋ ਪੁਰਾਣੇ ਇੰਡੀਅਨ ਪੈਨਲ ਕੋਡ ਦੇ ਕਾਨੂੰਨ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ।
ਹੂੰ ਜੀ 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 ਹੂੰ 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 ਹੂੰ। ਹੂੰ।
ਜਿਸ ਨੂੰ ਇਸ ਦਾ ਬੈਕਗਰਾਉਂਡ ਆ, ਇਹਦੇ ਤੇ ਇੱਕ ਮੁਕੱਦਮਾ ਜੋ ਡਰੱਗ ਐਕਟ ਦਾ ਸੀ, ਜਿਸ ਵਿੱਚ ਇਹਨੂੰ ਦਸ ਸਾਲ ਸਜ਼ਾ ਜਾਬ ਹੋਇਆ ਸੀ, ਜੋ ਪਿਛਲੇ ਸਾਲ ਦੋ ਹਜ਼ਾਰ ਤੇਈ ਵਿੱਚ ਇਹ ਜੇਲ੍ਹ ਤੋਂ ਰਿਹਾ ਹੋ ਕੇ ਆਇਆ ਸੀ, ਦਸ ਸਾਲ ਦੀ ਸਜ਼ਾ ਵਿੱਚੋਂ ਕੁਛ ਸਜ਼ਾ ਕੱਟ ਕੇ।
ਹੂੰ ਇਹਦਾ ਬੈਕਗਰਾਉਂਡ ਕਿੱਦਾਂ ਦਾ? ਹੂੰ
ਔਰ ਇੱਕ ਮੁਕੱਦਮਾ ਇੱਥੇ ਚੋਰੀ ਦਾ ਵੀ ਆ ਪਹਿਲਾਂ, ਜੋ ਹੁਣ ਇਹਨੂੰ ਇੱਕ ਸਾਲ ਹੋ ਗਿਆ ਸੀ, ਇਹ ਚੋਰੀ ਦੀਆਂ ਹੋਰ ਵਾਰਦਾਤਾਂ ਕਰਦਾ ਰਿਹਾ।
ਹੂੰ
ਇਹ ਇਹਨੇ ਕਾਫੀ ਵੱਡੀ ਚੋਰੀ ਕੀਤੀ ਸੀ।
ਸਰ, ਕਿੱਥੋਂ ਕਾਬੂ ਕੀਤਾ ਇਹਨੂੰ?
ਇਹਨੂੰ ਅਸੀਂ ਇਹਦੇ ਪਿੰਡ ਦੇ ਨੇੜਿਓਂ ਖ- ਗ੍ਰਿਫਤਾਰ ਕੀਤਾ ਸੀ।
ਗੋਲਡ ਇਹਦੇ ਕੋਲ ਹੀ ਬਰਾਮਦ ਹੋਇਆ?
ਹਾਂਜੀ, ਗੋਲਡ ਦੇ ਕੋਲੋਂ ਬਰਾਮਦ ਹੋਇਆ।
ਕੋਈ ਇਹਦਾ ਸਾਥੀ ਹੋਰ ਜਿਹੜਾ ਨਾਲ ਇਹਦਾ ਸਾਥ ਦੇ ਰਿਹਾ?
ਨਹੀਂ, ਇਹ ਇਕੱਲਾ ਹੀ ਚੋਰੀ ਕਰਦਾ।
ਹੂੰ।
ਇਹਨੇ ਪੁੱਛਗਿੱਛ ਦੱਸਿਆ ਕਿ ਇਕੱਲਾ ਚੋਰੀ ਕਰਨ ਨਾਲ ਕੋਈ ਚੀਜ਼ ਡਿਸਕਲੋਜ਼ ਨਹੀਂ ਹੁੰਦੀ ਤੇ ਨਾ ਹੀ ਕਿਸੇ ਨੂੰ ਵਿੱਚੋਂ ਹਿੱਸਾ ਦੇਣਾ ਪੈਂਦਾ।
ਵਾਰਦਾਤ ਕਿੱਦਾਂ ਦਿੰਦਾ ਸੀ, ਕੀ ਲੱਗਦਾ ਸੀ ਉਹਨੂੰ, ਹਾਵ ਭਾਵ ਕੀ ਸੀ ਉਹਦਾ ਲੱਗਦਾ ਵਾਰਦਾਤ?
ਇਹ ਵਾਰਦਾਤ ਰਾਤ ਵੇਲੇ ਘੁੰਮਦਾ ਰਹਿੰਦਾ, ਜਿਹੜੇ ਘਰ ਨੂੰ ਤਾਲਾ ਲੱਗਾ ਹੁੰਦਾ ਜਾਂ ਦਿਨ ਵੇਲੇ ਵੀ ਰੈਕੀ ਕਰ ਲੈਂਦਾ।
ਹੂੰ
ਜਿਹੜੇ ਘਰ ਵਾਲੇ ਆਪਣੇ ਕਿਤੇ ਗਏ ਹੁੰਦੇ ਆ ਕੋਈ ਧਾਰਮਿਕ ਸਥਾਨਾਂ 'ਤੇ ਜਾਂ ਰਿਸ਼ਤੇਦਾਰੀ 'ਚ, ਉਸ ਘਰ ਨੂੰ ਇਹ ਇਹ ਆਪਣਾ ਨਿਸ਼ਾਨਾ ਲਾਉਂਦਾ।
ਉਹਨਾਂ ਨੂੰ ਨਿਸ਼ਾਨਾ ਬਣਾਉਂਦਾ। ਕੀ ਸਰ ਕਾਰਵਾਈ ਆ?
ਕਾਰਵਾਈ ਇਹਨੂੰ ਅਸੀਂ ਜੋ ਕਾਨੂੰਨ ਦੇ ਮੁਤਾਬਕ ਜੇਲ੍ਹ ਵਿੱਚ ਭੇਜ ਦਿੱਤਾ ਆ, ਜੋ ਹੁਣ ਜੁਡੀਸ਼ੀਅਲ ਰਿਮਾਂਡ 'ਤੇ ਕੇਂਦਰੀ ਜੇਲ੍ਹ ਕਪੂਰਥਲਾ ਬੰਦ ਹੈ।
ਠੀਕ ਹੈ।